சரி வாூ சேபாவ சிமரோ கல்யாண மித பச்சா ਅੰਤਰ ਜਾਮੀ ਸਿਮਰਿਆ ਜਾਣ ਗੋਬਿੰਦ ਸਿਮਰ ਹੋਆ ਕਲਿਆਣ ਮਿਟੀ ਉਪਾਦ ਭਿਆ ਸੁਖ ਸਾਚਾ ਅੰਤਰ ਜਾਮੀ ਸਿਮਰਿਆ ਜਾਣ ਰਹਾਓ ਜਿਸਕੇ ਜੀ ਤਨ ਕੀਏ ਸੁਖਾਲੇ ਭਗਤ ਜਨਾ ਕਉ ਸਾਚਾ ਤਾਣ ਤਾਸ ਆਪਣੇ ਕੀ ਆਪੇ ਰਾਖੀ ਭੈ ਭੰਜਨ ਉਪਰ ਕਰਤੇ ਮਾਣ ਪਈ ਮਿਰਤਾਈ ਮਿਟੀ ਬੁਰਾਈ ਦਰੁਸ਼ਟ ਦੂਤ ਹਰ ਕਾਡੇ ਛਾਣ ਸੂਖ ਸਹਜ ਆਨੰਦ ਖਨੇਰੇ ਨਾਨਕ ਜੀਵੇ ਹਰ ਗੁਣੇ ਵਖਾਣ ਪੈ ਮਿਰਤਾਈ ਮਿਟੀ ਬੁਰਾਈ ਦਰੁਸ਼ਟ ਦੂਤ ਹਰ ਕਾਡੇ ਸ਼ਾਨ ਸੂਖ ਸਹਿਜ ਆਨੰਦ ਖਨੇਰੇ ਨਾਨਕ ਜੀਵੇ ਹਰ ਗੁਣੇ ਵਖਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹੱਲਾ ਪੰਜਵਾਂ ਏ ਭਾਈ ਜਿਸ ਵੀ ਮਨੁੱਖ ਨੇ ਹਰੇਕ ਦੇ ਦਿਲ ਦੀ ਜਾਣਨ ਵਾਲੇ ਸੁਜਾਨ ਪ੍ਰਭੂ ਦਾ ਨਾਮ ਸਿਮਰਿਆ ਉਸ ਉਤੇ ਕਿਸੇ ਦੀ ਝੋਟ ਕਾਰਗਰ ਨਾ ਹੋ ਸਕੀ ਉਸ ਦੇ ਅੰਦਰ ਸਦਾ ਕਾਇਮ ਰਹਿਣ ਵਾਲਾ ਸੁਖ ਪੈਦਾ ਹੋ ਗਿਆ ਗੋਬਿੰਦ ਦਾ ਨਾਮ ਸਿਮਰ ਕੇ ਉਸ ਦੇ ਅੰਦਰ ਸੁਖ ਹੀ ਸੁਖ ਬਣ ਗਿਆ ਰਹਾਉ हे भाई जिस प्रभु ਦੇ ਇਹ ਸਾਰੇ ਜੀਵ ਜਨਦਾਨ ਇਹਨਾਂ ਨੂੰ ਸੁਖੀ ਵੀ ਉਸ ਨੇ ਆਪ ਹੀ ਕੀਤਾ ਹੈ ਸੁਖੀ ਕਰਨ ਵਾਲਾ ਵੀ ਉਹ ਆਪ ਹੀ ਹੈ ਪ੍ਰਭੂ ਦੀ ਭਗਤੀ ਕਰਨ ਵਾਲਿਆਂ ਨੂੰ ਇਹੀ ਸਦਾ ਕਾਇਮ ਰਹਿਣ ਵਾਲਾ ਸਹਾਰਾ ਹੈ हे भाई ਪ੍ਰਭੂ ਆਪਣੇ ਸੇਵਕਾਂ ਦੀ ਇੱਜ਼ਤ ਆਪ ਹੀ ਰੱਖਦਾ ਹੈ ਭਗਤ ਸਦਾ ਉਸ ਪ੍ਰਭੂ ਤੇ ਹੀ ਭਰੋਸਾ ਰੱਖਦੇ ਹਨ ਜੋ ਸਾਰੇ ਡਰਾਂ ਦਾ ਨਾਸ਼ ਕਰਨ ਵਾਲਾ ਹੈ हे भाई ਜਿਹੜਾ ਮਨੁੱਖ ਪ੍ਰਭੂ ਦਾ ਨਾਮ ਸਿਮਰਦਾ ਹੈ ਪਰਬੂ ਉਸ ਦਾ ਭੁਰਾ ਜਿਤਵਨ ਵਾਲੇ ਵੈਰੀਆਂ ਨੂੰ ਚੁਣ ਕੇ ਕੱਢ ਦਿੰਦਾ ਹੈ। ਉਹਨਾਂ ਦੀ ਸਗੋਂ ਸੇਵਕ ਨਾਲ ਪਿਆਰ ਦੀ ਸਾਂਝ ਬਣ ਜਾਂਦੀ ਹੈ। ਉਹਨਾਂ ਦੇ ਅੰਦਰੋਂ ਸੇਵਕ ਵਾਸਤੇ ਵੈਰ ਭਾਵ ਮਿਟ ਜਾਂਦਾ ਹੈ। ਇਹ ਨਾਨਕ ਸੇਵਕ ਦੇ ਹਿਰਦੇ ਵਿੱਚ ਸੁਖ ਆਤਮਿਕ ਡੋਲਦਾ ਅਤੇ ਬਹੁਤ ਆਨੰਦ ਬਣੇ ਰਹਿੰਦੇ ਹਨ। ਸੇਵਕ ਪਰਮਾਤਮਾ ਦੇ ਗੁਣ ਉਚਾਰ-ਉਚਾਰ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ